ਕਹਿੰਦੇ ਆਈ ਹਨੇਰੀ ਕਹਿਰ ਦੀ ਕੀ ਦੱਸਾਂ ਗੱਲ ਸੁਣਾ, ਲੱਗੇ ਵਿੱਚ ਦਰਬਾਰ ਦੇ ਭਾਈ ਜੈਤਾ ਪਹੁੰਚਿਆ ਜਾ। ਉਹਨੇ ਤੇਗ ਬਹਾਦਰ ਗੁਰੂ ਦਾ ਰੱਖਿਆ ਸੀਸ ਲਿਆ, ਫਿਰ ਦੱਸਣ ਲੱਗਾ ਵਾਰਤਾ ਅੱਖੀਓਂ ਨੀਰ ਵਹਾ। ਕਹਿੰਦਾ ਹੱਦ ਮੁਕਾ ਦਿੱਤੀ ਜ਼ੁਲਮ ਦੀ ਤੇ ਔਰੰਗ ਸ਼ਾਹ, ਮਤੀ ਦਾਸ ਦੇ ਸੀਸ ਤੇ ਆਰਾ ਦਿੱਤਾ ਚਲਾ। ਭਾਈ ਦਿਆਲਾ ਸਾਹਿਬ ਨੂੰ ਦੇਗਾਂ ਵਿੱਚ ਬਿਠਾ, ਹੇਠਾਂ ਅੱਗ ਕਹਿਰਾਂ ਦੀ ਬਾਲਤੀ ਹੈਂਕੜ ਦੇ ਵਿੱਚ ਆ। ਵੇਖਣ ਵਾਲੇ ਆਦਮੀ ਗਏ ਮੂੰਹ ਵਿੱਚ ਉਂਗਲਾਂ ਪਾ, ਫਿਰ ਰਾਖੇ ਹਿੰਦੂ ਧਰਮ ਦੇ ਵਿੱਚ ਬਾਜ਼ਾਰ ਲਿਆ। ਧੜ ਤੋਂ ਸੀਸ ਉਤਾਰਿਆ ਰੱਬ ਦਾ ਖੌਫ ਭੁਲਾ, ਤੱਕ ਹੰਝੂ ਕੇਰੇ ਬੱਦਲਾਂ ਗਈ ਧਰਤੀ ਡੋਲੇ ਖਾ, ਤੇ ਸੂਰਜ ਡਰਦਾ ਲੁਕ ਗਿਆ ਬੱਦਲਾਂ ਦੇ ਵਿੱਚ ਜਾ। ਜਿਨ੍ਹਾਂ ਬਦਲੇ ਗੁਰੂ ਨੇ ਸੀਸ ਵੀ ਦਿੱਤਾ ਲਾ, ਉੱਤੇ ਆਈ ਮੁਸੀਬਤ ਵੇਖ ਕੇ ਗਏ ਕੰਨੀ ਖਸਕਾ। ਮੈਂ ਸੀਸ ਪਿਆਰੇ ਗੁਰਾਂ ਦਾ ਲਿਆ ਆਪਣੀ ਝੋਲੀ ਪਾ। ਲੱਖੀ ਸ਼ਾਹ ਇੱਕ ਸਿੱਖ ਨੇ ਧੜ ਗੱਡੇ ਤੇ ਵਿੱਚ ਟਕਾ, ਸੰਸਕਾਰ ਕੀਤਾ ਉਹਨੇ ਘਰ ਆਪਣੇ ਨੂੰ ਅੱਗ ਲਾ।